ਇਹ ਪੁਰਾਣਾ, ਮੈਂ ਜਦੋਂ ਕੰਮ ਕਰਦਾ ਹੁੰਦਾ ਬਹੁਤ ਸਮੇਂ ਪੁਰਾਣਾ।
ਆਇਡੈਂਟੀ ਕਾਰਡ ਕੀ ਹੈ?
ਉਹ ਵੀ ਨਹੀਂ। ਉਹ ਚੱਲਦੇ ਚੱਲਦੇ ਰਹਿਣ।
ਆ ਲੈ, ਆ ਲੈ, ਆ ਜੇ।
ਆ ਲੈ, ਆ ਵਿਖਾ ਵੀ ਆ ਕੰਮ ਜੇ।
ਆ ਵੇ,
ਹਾਂ, ਤੂੰ ਸਿੱਖਿਆ ਦੱਸ ਮੈਨੂੰ।
ਹੁਣ ਦੱਸ, ਤੂੰ ਦੇਖਿਆ?
ਹਾਂ, ਫੇਰ ਇਹ ਕੀ ਨਿਕਲਿਆ ਦੱਸ ਮੈਨੂੰ।
ਦੇਖਿਆ ਦੱਸਦਾ ਨਹੀਂ ਆ ਕੀ
ਜਿਹੜੀ ਗਲਤੀ ਆ ਉਹ ਗਲਤੀ ਦੇ ਹੀ।
ਮੰਗਣੋਂ ਹਟਦਾ ਕਿ ਨਹੀਂ ਦੱਸ?
ਇਹ ਮੰਗਦੇ ਨਹੀਂ ਵੀਰ ਜੀ, ਅਸੀਂ ਤੁਹਾਨੂੰ ਕੀ ਕਹਿ ਮੰਗ ਨਹੀਂ ਰਹੇ।
ਆ ਆ ਵੇਖ ਲੋ ਸੰਗਤ ਜੀ, ਆ ਵੇਖ ਲੋ ਜਿਹੜੇ ਕਹਿੰਦੇ ਆ ਕਿ ਮੰਗਣ ਵਾਲਿਆਂ ਨੂੰ ਤੰਗ ਪਰੇਸ਼ਾਨ ਕਰਦੇ ਆ।
ਹੈ ਦੱਸ, ਹੈ ਆ ਵੇਖ ਲਓ ਕੰਮ ਇਹਨਾਂ ਦੇ, ਤਮਾਕੂ ਬੋਝੇ ਚ ਪਾਏ ਇਹਨਾਂ ਨੇ।
ਵੇਖ ਲੋ, ਸਿਰ ਤੇ ਦਸਤਾਰ ਬੰਨ ਕੇ ਤੇ ਤਮਾਕੂ ਜੇਬ ਚੋਂ ਨਿਕਲਿਆ ਜੀ।
ਆਹ ਗਲਤ ਹੈ ਨਾ।
ਇਹ ਗੁਰੂ ਘਰਾਂ ਦੇ ਬਾਹਰ ਮੰਗਦੇ ਆ, ਹੋਟਲਾਂ ਦੇ ਨਾਂ ਤੇ ਪੈਸੇ ਲੈਂਦੇ ਲੋਕਾਂ ਕੋਲ।
ਹਾਂ, ਜਿਨ੍ਹਾਂ ਨੂੰ ਬਹੁਤੀ ਤਕਲੀਫ ਹੈ ਨਾ, ਘਰ ਲੈ ਜਾਓ ਆਪਣੇ ਇਹਦੇ, ਇਹਨੂੰ ਆਪਣੇ ਘਰ ਲੈ ਜਾਓ।
ਹੈ
ਫੜ
ਇੱਥੋਂ ਹੁਣ ਤੂੰ ਬੰਦਿਆਂ ਵਾਂਗੂ ਨਿਕਲ ਜਾ, ਮੈਂ ਤੈਨੂੰ ਦੱਸਾਂ ਗੱਲ। ਆ ਫੜ ਤੇ ਤੇਰਾ ਤੇਰੀ ਸੇਵਾ ਹੋ ਜਾਣੀ, ਚੱਲ ਨਿਕਲ ਜਾ ਇੱਥੋਂ।
ਬੰਦਿਆਂ ਨੂੰ ਚੱਲ ਜਾ ਇੱਥੋਂ, ਤੈਨੂੰ ਦੱਸਦਾ ਹੀ ਨਾ, ਜਲੂਸ ਹੋਰ ਕੱਢੋਗੇ। ਨਿਕਲ ਜਾ ਇੱਥੋਂ।
ਤੈਨੂੰ ਮੈਂ ਦੱਸਾਂ, ਤੇਰੇ ਹੋਟਲਾਂ ਵਾਲਿਆਂ ਨੂੰ ਲੈਣਾ, ਦੂਜੇ ਨੂੰ ਬੰਦੇ ਬਣਾ ਦਾਂਗੇ ਹੀ।
ਹੋਟਲ ਵਾਲੇ ਵੀ ਚੁੱਕਣੇ ਤੇਰੇ ਸਾਰੇ ਜਿਹੜੇ।
ਗੰਦ ਪਾਇਆ ਤੁਸੀਂ ਜਿਹੜਾ। ਸਿੱਧੀ ਕਰ ਆ ਬਾਂਹ, ਸਿੱਧੀ ਕਰ ਆ ਬਾਂਹ ਸਿੱਧੀ ਕਰ।
ਸਿੱਧੀ ਬਾਂਹ ਕਰ। ਇੱਕ ਬੰਨੇ ਤੂੰ ਖੰਡਾ ਛਪਾਇਆ, ਇੱਕ ਬੰਨੇ ਤੂੰ
ਤੈਨੂੰ ਅਕਲ ਹੈਗੀ ਤੈਨੂੰ ਕਿ ਨਹੀਂ?
ਭਾਈ ਇੱਕ ਵਾਰੀ
ਯਾਰ ਤੂੰ ਸਾਰੇ ਧਰਮਾਂ ਨੂੰ ਬਦਨਾਮ ਕਰਨ ਡਿਆ।
ਦੋਵੇਂ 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 ਸਤਿਕਾਰਯੋਗ ਧਰਮ ਨੇ ਤੇ ਤੂੰ ਦੋਵਾਂ ਨੂੰ ਬਦਨਾਮ ਕਰ।
ਤੂੰ ਟੀਕਾ ਲਾਉਂਦਾ ਕਿ ਨਹੀਂ? ਸੱਚ ਦੱਸ ਦੇ ਮੈਨੂੰ।
ਕਿਹੜਾ ਆ?
ਗੱਲ ਸੁਣ,
ਕੀ ਆ ਭਾਈ?
ਕੀ ਕਰਨੇ,
ਕੀ ਆ?
ਕਿਹੜੀਆਂ ਫੋਟੋ ਵੇਖੋ? ਕੀ ਇਹਨੇ ਉਹਨਾਂ ਕੋਲ ਪੈਸੇ ਮੰਗਣ ਡਿਆ ਤੂੰ?
ਸੌਰੀ, ਕੀ ਆ ਭਾਈ?
ਹੈ, ਆਓ ਚਲੋ ਤੇ ਚਲੋ, ਆ ਜਾ ਆ ਜਾ, ਉਧਰ ਆ ਬੰਨੇ ਧਾਨ ਛੱਡਾਂ ਮੈਂ ਗੋਲੀ ਨੂੰ।
ਇਹ ਸਮਾਨ ਲੈ ਜੋ ਲੈਣਾ।
ਬਾਈ ਥੱਲੇ ਬਹਿ, ਥੱਲੇ ਬਹਿ, ਥੱਲੇ ਬਹਿ, ਥੱਲੇ ਬਹਿ, ਥੱਲੇ ਬਹਿ, ਥੱਲੇ ਬਹਿ,
ਬਾਈ ਭਈਆ ਥੱਲੇ
ਸੌਰੀ ਭਾਈ।
ਥੱਲੇ
ਮੈਂ ਬਹਿ ਕੁਛ ਕਹਿੰਦੇ ਸੁਣੋ ਮੈਂ ਵਿਆਹ ਤੂੰ ਇਹੋ ਹੀ ਹੈ ਨਾ, ਆ ਗਿਆ ਨਾ ਕਾਬੂ।
ਥੱਲੇ ਬਹਿ, ਥੱਲੇ ਬਹਿ,
ਬਾਬਾ ਜੀ ਦਮਾਲੇ ਬੰਨ ਕੇ ਸਿਰ ਤੇ ਸਜਾ ਕੇ ਤੇ ਪੈਸੇ ਮੰਗਦੇ ਲੋਕਾਂ ਕੋ।
ਥੱਲੇ
ਭਾਈ ਸੌਰੀ ਭਾਈ,
ਤੂੰ
ਬਹਿ ਯਾਰ, ਥੱਲੇ ਬਹਿ, ਥੱਲੇ ਬਹਿ।
ਫੋਟੋ ਭਾਈ ਫੋਟੋ ਵੇਚਣੇ ਮੈਗਨੇਟ ਪੰਜਾਹ ਰੁਪਏ ਦੀ। ਹੋਰ ਭਾਈ ਮੈਗਨੇਟ ਵੇਚਣੇ ਪੰਜਾਹ ਰੁਪਏ ਦੀ।
ਫੋਟੋ ਨਹੀਂ ਵੇਚਣ ਡਿਆ ਤੂੰ।
ਆ ਇੱਕ ਹੋਰ ਆ ਜਾਓ,
ਆਹ ਨੰਬਰ ਆਪਣਾ ਇੱਕ ਆਈ ਇੱਕ ਆਈ।
ਹਾਂਜੀ, ਉਹ ਵੇਚਦੇ ਪੰਜਾਹ ਰੁਪਏ ਦੀ। ਕਿਤੇ ਹੋਟਲਾਂ ਵਾਲਾ ਜੇ ਬਾਬਾ ਜੀ ਹਟਾ।
ਉਹਨਾਂ ਨੂੰ ਕਹਿਣ ਡਿਆ ਵੀ ਫੀਸ ਦੇਣੀ ਆ, ਪੈਸੇ ਦੇ ਦਿਓ।
ਨਹੀਂ, ਪੰਜਾਹ ਰੁਪਏ ਦੀ ਮੈਗਨੇਟ ਵੇਚਣਾ ਅੱਜ।
ਆ ਵੇਖਿਆ ਨਾ,
ਮੈਂ ਤੇ ਤੁਹਾਡੇ ਸਾਹਮਣੇ ਕਮਰਾ ਹੀ ਲਵਾਉਣ ਵਾਲਾ, ਹੋਰ ਕੀ ਕਰਨਾ?
ਕਿਹੜੇ ਲੈਂਦਾ ਦੱਸ
ਰੁਕ ਜਾ ਰੁਕ ਜਾ ਰੁਕ ਜਾ। ਨਹੀਂ ਜੇ ਹੈਗਾ ਯਾਰ, ਜੇ ਨਹੀਂ ਹੈਗਾ ਤੇ ਛੱਡ ਦਿਆਂਗੇ ਤੈਨੂੰ ਉਸੇ ਵੇਲੇ।
ਤੁਹਾਡੀ ਤੁਹਾਡੇ ਤੁਹਾਨੂੰ ਕੀ ਪ੍ਰੋਬਲਮ?
ਮੈਂ ਉਹਨਾਂ ਚ ਨਹੀਂ ਹੈਗਾ ਵੀਰ ਜੀ।
ਚੰਗੇ ਭਲੇ ਕੰਮ ਕਰੋ, ਕਾਹਦੀ ਮਦਦ ਕਰੀਏ ਤੁਹਾਡੀ? ਦੱਸੋ ਮੈਨੂੰ।
ਭਾਜੀ
ਵੀਰ ਜੀ, ਮੈਂ ਓਦਾਂ ਨਹੀਂ ਹੈਗਾ ਪੁੱਛ।
ਨਹੀਂ ਨਹੀਂ, ਤੁਹਾਡੀ ਕਾਹਦੀ ਮਦਦ ਕਾਹਦੀ ਕਰੀਏ ਦੱਸੋ।
ਸਿੱਖ ਭੀਖ ਮੰਗ ਕੇ ਨਹੀਂ ਖਾਂਦਾ। ਇਹਨਾਂ ਨੇ ਬਦਨਾਮ ਕੀਤਾ ਸਿੱਖਾਂ ਨੂੰ ਕਿ ਭੀਖ ਮੰਗ ਕੇ ਖਾਣੇ।
ਹਾਂ,
ਨਹੀਂ, ਅਸੀਂ ਗੁਰੂ ਘਰ ਅੱਗੇ ਜ਼ਿਆਦਾ ਨਾ ਗੱਲ।
ਗੁਰੂ ਘਰ ਅੱਗੇ ਮੰਗਣ ਦੇ ਫਿਰ ਉਹ ਵੀ ਜਿੱਥੋਂ ਜਿੱਥੋਂ ਦਾਤਾਂ ਮਿਲਦੀਆਂ ਵਾ ਤੇ ਇਹ ਮੰਗਤੇ ਬਣ ਕੇ ਉੱਥੇ ਤੇ ਸਾਡਾ ਜਲੂਸ ਕੱਢਣ ਦੇ ਤੁਸੀਂ।
ਤੁਹਾਡਾ ਦਿਮਾਗ ਤੁਹਾਡਾ ਖਰਾਬ ਹੋਇਆ। ਉਹ ਮੇਰੀ ਇੱਕ ਗੱਲ ਸੁਣ ਲਾ, ਸੁਧਰਨਾ ਕਿ ਪਰਚਾ ਦਰਜ ਕਰਾਉਣਾ, ਇਹ ਦੱਸ।
ਦੋ ਗੱਲਾਂ ਦੋ ਹੀ ਹੁਣ
ਮੁੱਕ ਦੀਆਂ ਗੱਲਾਂ ਦੋ ਦੱਸੋ, ਹਟਣਾ ਤੇ ਪਰਚਾ ਦਰਜ ਕਰਾਉਣਾ। ਨਹੀਂ ਨਹੀਂ, ਮੈਂ ਨਾ ਬਸ ਦੋ ਗੱਲਾਂ, ਰੁਕ ਖਲੋ ਜਾ ਇੱਕ ਮਿੰਟ।
ਅੱਗੇ।
ਪਰਚਾ ਦਰਜ ਕਰਾਉਣਾ ਕਿ ਹਟਣਾ?
ਹਟਣਾ
ਆ ਇੰਨੀ ਸੰਗਤ ਖਲੋਤੀ ਆ, ਇਹਨਾਂ ਸਾਹਮਣੇ ਕਹਿ ਦੋ ਵੀ ਅੱਜ ਤੋਂ ਬਾਅਦ ਸੰਗਤ ਕੋਲ ਅਸੀਂ ਪੈਸਾ ਨਹੀਂ ਮੰਗਾਂਗੇ ਕੋਈ ਵੀ। ਜੇ ਪੈਸੇ ਮੰਗੇ ਵੀ ਤੁਹਾਡਾ ਕੋਈ ਮਰ ਗਿਆ, ਕੋਈ ਫੀਸ ਦੇ ਦਿਓ, ਤੇ ਤੁਹਾਨੂੰ ਬੰਦੇ ਦੇ ਪੁੱਤ ਬਣਾ ਦਾਂਗੇ ਜੇ ਤੁਸੀਂ ਅੰਮ੍ਰਿਤਸਰ ਦੀ ਧਰਤੀ ਤੇ ਜਾ।
ਕੱਲ ਪਰਸੋਂ ਭਾਈ ਕਿਸੇ ਨੇ ਮੇਰੇ ਪੈਸੇ ਪੜ੍ਹਾਈ ਤੇ ਪੜ੍ਹ ਸਕੂਲ ਮੈਂ ਜਾਂਦਾ ਹੀ ਨਹੀਂ ਉਹ।
ਇਹ ਆਨੰਦਪੁਰ ਸਾਹਿਬ ਵੀ ਇਦਾਂ ਹੀ ਇਹ ਨਵਾਂ ਕੰਮ ਹੈ, ਦਮਾਲੇ ਬੰਨ ਕੇ ਇਹ ਦਿੰਨੇ ਆ ਦਿੰਨੇ ਪੜਨ ਵਾਲੇ ਪੈਸੇ ਦਿੰਨੇ ਇਹਨਾਂ ਨੂੰ।
ਆਹ ਆਹੋ ਆਹੋ ਆਹੋ।
ਇਹ ਹਟਣਾ ਵਾ, ਇੱਥੋਂ ਦੇ ਰਹਿਣ ਵਾਲੇ ਹੀ, ਇਸ ਕਰਕੇ ਇਹਨਾਂ ਨੂੰ ਕਹਿਣ ਡਿਆ ਵੀ ਕਿਤੇ ਨਾ ਇਹਨਾਂ ਚੱਲ ਜਾਣਾ ਨਹੀਂ।
ਹਾਂਜੀ ਵੀਰ।
ਇਹ ਇਹ ਇਹ
ਪੱਕੀ ਗੱਲ ਆ, ਵੇਖ ਲਾ, ਚੱਲ ਜਾ।
ਇਹ ਲੋਕ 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 ਇਹ ਸੰਡਿਆ
ਭਾਈ ਸਾਹਿਬ, ਤੂੰ ਹਟਣਾ ਕਿ ਜਾਂ ਅੰਦਰ ਜਾਣਾ?
ਤੂੰ ਹਟਣਾ ਕਿ
ਹਟਣਾ ਹੀ ਹੈ ਜੀ ਮਹਾਰਾਜ, ਹਟਣਾ ਹੀ ਹੈ
ਚੱਲ ਫਿਰ ਜਾ, ਨਿਕਲ ਜਾ ਫਿਰ।
ਜਾ ਚੱਲ ਜਾ, ਜੇ ਸੰਗਤ ਕੋ ਪੈਸਾ
ਤੇ ਆਮ ਬੱਚਿਆਂ ਵਾਲੇ ਹਟਣਾ ਹੀ
ਨਹੀਂ ਫੇਰ ਕੰਮ ਨਹੀਂ ਇਹ ਕਰਨਾ, ਇਹ ਨਹੀਂ ਉਹ ਚੱਲਣਾ ਕੰਮ ਇੱਥੋਂ।
ਮੰਗਿਆ ਕਿਸੇ
ਜਿਹੜੀ ਜਿਹੜਾ ਜਿਹੜਾ ਆ ਮੈਂ ਤੈਨੂੰ ਮੈਂ ਤੈਨੂੰ ਦੱਸ ਦਾਂਗਾ ਜਿਹੜਾ ਆ ਕਿ ਨਹੀਂ ਇਹ ਨਹੀਂ ਲੜਨ ਵਾਲੇ, ਇਹ ਭਾਲਲੇ, ਇਹਨੇ ਨਹੀਂ ਲੜਨਾ ਇਹਨਾਂ ਨੇ।
ਮੌਕੇ ਦਾ ਖਾਲਸਾ ਜੀ ਸ਼ਾਮ ਨੂੰ ਵੇਖਿਓ ਕਿੱਦਾਂ ਕਿ
ਇੱਥੇ
ਉਹ ਸਾਹਮਣੇ ਕੀ ਆਪਣੀ ਦੁਕਾਨ
ਇਹ ਭਾਲਲੇ, ਇਹ ਨਹੀਂ ਲੜਨਾ ਇਹਨਾਂ ਨੇ।
ਠੀਕ ਹੈ।
ਇਹ ਆ ਭਾਲਲੇ ਆ।
ਭਾਈ, ਇਹ ਨੀਲੀ ਪੱਗ ਵਾਲੇ ਨੂੰ ਤੁਸੀਂ ਹੁਣ ਸ਼ਾ- ਆਹ ਕਹਿ ਤਾ ਨਾ, ਤਾਂ ਸ਼ਾਮੀ ਵੇਖਣਾ ਇਹਨੇ ਫੇਰ ਇਹੋ ਕਹਿਣਾ।
ਇਹ ਆਨੰਦਪੁਰ ਸਾਹਿਬ ਆਉਂਦੇ ਆ।
ਨੰਬਰ ਤੁਹਾਡਾ ਤੁਹਾਡੇ ਤੁਹਾਡੇ ਰਿਸ਼ਤੇਦਾਰ ਆ,
ਇਹ ਮੈਂ ਫੜ ਲਿਆ ਇੱਥੋਂ, ਮੈਂ ਫੜ ਲਿਆ ਸ਼ਰੇਆਮ।
ਓਏ ਤੁਸੀਂ ਦੇਖੋ, ਉਹ ਤੁਸੀਂ ਵੇਖੋ ਸ਼ਾਮੀ ਫੇਰ ਤੁਹਾਡੇ ਕੋਲ ਹੋਏਗਾ, ਸਸਤੇ ਵੱਧ ਤੁਸੀਂ ਦਿਓ।
ਉਹ ਤੁਹਾਨੂੰ ਉਹਨਾਂ ਦੂਰੀ ਤੇ ਗੱਲ ਕਰਦਾ ਤੁਹਾਡੇ ਨਾਲ, ਠੀਕ ਹੈ?
ਮੈਂ ਨੰਬਰ ਹੈਗਾ ਵੀ।
ਆ ਜਾ ਹਰਮਨ, ਫੜ ਇਹਨੂੰ। ਹਰਮਨ ਫੜ ਫੜ ਫੜ, ਇੱਕ ਤਾਂ ਇਹਨੂੰ ਕੋਲ ਫੜ।
ਵੀਰੇ, ਇੱਥੇ ਦੇ ਥੋੜੀ।
ਚੱਲ ਆ ਜਾ, ਉੱਥੇ ਲਿਆ ਇਹਨੂੰ।
ਵੀਰੇ, ਪੈਸੇ ਜੇਬ ਚ ਕੱਢੋ ਤੇ ਸਮਾਨ ਲੈਣਾ ਹੈ।
ਲਿਆ ਲਿਆ ਲਿਆ, ਉੱਥੇ ਲਿਆ ਇਹਨੂੰ। ਗੜੀਆ ਤੂੰ ਦਲੇਰ ਗੜੀਆ।
ਭਾਈ, ਅਸੀਂ ਸਮਾਨ ਲੈਣ ਆਏ ਆ। ਭਾਈ, ਅਸੀਂ
ਆਹ ਪੈਸੇ ਪੈਸੇ ਲਈ ਨਹੀਂ, ਆਹ ਪੈਸੇ ਨਹੀਂ ਮਿਲਦਾ।
ਮੇਰੇ ਕੋਲ ਵੀਡੀਓ ਪੁੱਤ, ਮੇਰੇ ਕੋਲ ਵੀਡੀਓ ਵਾ,
ਸਮਾਨ ਲੈਣ ਆਏ ਆ।
ਹਾਂ,
ਮੈਂ ਵੀਡੀਓ ਬਣਾਈ ਆ,
ਰੱਖ ਤੇ ਰੱਖ ਤੇ ਰੱਖ
ਆ ਕਿਹਦੇ ਪੈਸੇ?
ਭਾਈ, ਅਸੀਂ ਸਮਾਨ ਲੈਣ ਆਏ ਆ।
ਪੈਸੇ ਹੱਥ ਰੱਖ,
ਮੈਂ ਵੀਡੀਓ ਬਣਾਈ ਆ, ਮੈਂ ਵੀਡੀਓ ਬਣਾਈ ਆ।
ਝੂਠ ਥੋੜੀ ਨਹੀਂ ਕਹਿ ਰਿਹਾ ਮੈਂ, ਸਮਾਨ ਲੈਣ ਆਏ ਆ।
ਇੱਕ ਭੈਣ ਗੰਦ ਪਾਇਆ।
ਭਾਈ, ਅਸੀਂ ਸਮਾਨ ਲੈਣ ਆਏ।
ਪੈਸੇ ਹੱਥ ਫੜੀਏ ਹੀ ਨਹੀਂ।
ਇਹ ਨਾ ਬੋਝੇ ਫੋੜੇ ਫੋਲ ਫੋਲ ਬੋਝੇ ਫੋਲ ਇਹਨਾਂ ਫੋਲ ਇਹਨਾਂ ਬੋਝੇ
ਅਭੀ ਦੇਖ ਦੇ ਅਜੇ ਪੈਸੇ ਹੱਥ ਰੱਖ, ਭੱਜਣ ਦੇ ਕੋਈ ਨਹੀਂ।
ਜੇਬ ਚ ਭਾਈ।
ਉਹ ਯਾਰ ਵੀਡੀਓ ਬਣਾਈ, ਮੈਨੂੰ ਪਤਾ ਉਹ ਕੋਈ ਬੀਬੀਆਂ ਕੋ ਮੰਗਣ ਦੇ ਸੀ।
ਹੈਗੇ ਨਾ ਮੰਗਣ ਦੇ।
ਅੱਛਾ ਤਾਂ ਮੰਗਣੇ
ਹਾਂ, ਮੈਂ ਵੀਡੀਓ ਬਣਾਈ ਆ,
ਆ
ਆਵੇ
ਆਵੇ ਫੋਟੋ ਉਹੀ
ਇਹ ਹੋਈ ਆ।
ਉਹ ਕੰਮ ਉਹਨਾਂ ਵਾਲਾ ਹੀ।
ਵਿਖਾਇਓ ਫੋਟੋਆਂ ਵਿਖਾਇਓ।
ਕਿੱਥੋਂ ਦਾ ਕਿੱਥੋਂ ਦਾ ਤੂੰ ਰਹਿਣ ਵਾਲਾ?
ਵੀਰੇ, ਇੱਥੇ ਦੇ ਇੱਥੇ ਦਾ।
ਕਿੱਥੋਂ ਦਾ? ਕਿੱਥੇ ਤੇਰਾ ਮਾਂ ਪਿਓ ਕਿੱਥੇ ਰਹਿੰਦਾ?
ਮੇਰੇ ਮੰਮੀ ਤੇ ਖਿਡੌਣੇ ਵੇਚਦੀ ਆ।
ਤੇਰੇ ਮਾਂ ਪਿਓ ਕਿੱਥੇ ਰਹਿੰਦੇ? ਇਹ ਕੀ ਲੱਗਦਾ ਤੇਰਾ?
ਮੇਰਾ ਭਰਾ।
ਤੇ ਸਕੂਲੇ ਪੜ੍ਹਦੇ ਜੇ?
ਮਾਂ ਦੀ
ਪੜ੍ਹਦੇ ਆ ਵੀਰੇ।
ਕਿਹੜੇ ਸਕੂਲ ਪੜ੍ਹਦੇ ਜੇ?
ਪੈਸੇ ਮੰਗੀ ਜਾਂਦੇ ਲੋਕਾਂ ਤੋਂ।
ਮਾਨਾ ਸਿੰਘ ਰੋਡ ਨਹੀਂ ਗਾ ਅੱਜ ਚੁੱਗੇ ਵਾਲੇ ਸਾਹਿਬ।
ਆਹੋ, ਤੇ ਫਿਰ ਆਹ ਕਾਹਦੇ ਲਈ ਕਰਮ ਕਰਨ ਆਉਂਦੇ ਜੇ?
ਵੀਰੇ, ਮੈਂ ਸਮਾਨ ਲੈਣਾ ਆਇਆ, ਮੈਂ ਝੂਠ ਨਹੀਂ ਕਹਿ ਰਿਹਾ।
ਤੈਨੂੰ ਮੰਗਦਿਆਂ ਦੀ ਵੀਡੀਓ ਸਾਡੇ ਕੋਲ, ਸਮਾਨ ਲੈਣ ਆਇਆ ਤੂੰ।
ਵੀਰੇ, ਝੂਠ ਨਹੀਂ ਕਹਿ ਰਿਹਾ।
ਇੱਕ ਮਿੰਟ ਮੇਰੀ ਗੱਲ ਸੁਣ ਲਓ ਭਾਜੀ, ਮੰਗਦੇ ਵੇਖੇ ਕਿ ਨਹੀਂ?
ਮੈਂ ਕਿ ਦਿਖਿਆ ਉਹਦੀ ਵੀਡੀਓ ਬਣਾਈ।
ਭਾਜੀ ਮੰਗਦੇ ਵੇਖੇ ਤੁਸੀਂ ਸਾਰਿਆਂ ਨੇ ਕਿ ਨਹੀਂ?
ਮੰਗਦੇ ਉੱਥੇ ਵੇਲੇ ਨਾਲ ਪੈਸੇ, ਇਹ ਦਿੰਦੇ ਫੋਟੋ
ਆ ਇੱਕ ਮਿੰਟ ਘੁਮਾ ਸਾਰੇ ਆਲੇ ਦੁਆਲੇ। ਇਹ ਮੰਗਦੇ ਵੇਖੇ ਨੇ ਇੱਥੇ ਦਰਬਾਰ ਸਾਹਿਬ ਦੇ ਬਾਹਰ ਸਾਰਿਆਂ ਨੇ?
ਫੋਟੋ ਲੈ ਲਓ ਤੇ ਫੇਰ ਅਗਲੇ ਨੂੰ ਕਹਿੰਦੇ ਮੇਰੇ ਮੰਮੀ ਡੈਡੀ ਨਹੀਂ ਦੇ ਨਾਲ ਪੈਸੇ ਲੈ ਲਓ।
ਹਾਂ, ਪਹਿਲਾਂ ਪਹਿਲਾਂ ਫੋਟੋ ਫੜਾਈਆਂ, ਫੋਟੋ ਫੜਾਓ।
ਵੀਰੇ, ਏਦਾਂ ਥੋੜੀ ਨਹੀਂ ਕਹਿ ਰਿਹਾ।
ਹਾਂ, ਅਗਲੇ ਤਰਸ ਖਾ ਕੇ ਦੇ ਦਿੰਦੇ ਨਿਆਣੇ ਆ।
ਪਹਿਲਾਂ ਇਹ ਫੋਟੋਆਂ ਵਿਖਾਉਂਦੇ ਆ ਤੇ ਬਾਅਦ ਚ ਉਹਨਾਂ ਨੂੰ ਕਹਿੰਦੇ ਸਾਡੀ ਸਕੂਲ ਦੀ ਫੀਸ ਦੇ ਦਿਓ, ਸਾਡੇ ਮਾਂ ਪਿਓ ਨਹੀਂ ਹੈਗੇ, ਸਾਨੂੰ ਪੈਸੇ ਦੇ ਦਿਓ।
ਵੀਰੇ, ਅਸੀਂ ਏਦਾਂ ਨਹੀਂ ਮੰਗਦੇ।
ਬਾਬਾ ਜੀ ਤੁਸੀਂ ਡਿਊਟੀ ਕਰਦੇ ਇੱਥੇ?
ਇਹਨਾਂ ਦੀ ਮਾਰਕੀਟ ਹੈਗੀ ਜੀ,
ਇਹ ਕੰਮ ਕਰਦੇ ਆ ਨਾ ਸਾਰੇ ਜਣੇ ਇੱਥੇ?
ਮਾਰਕੀਟ ਕੰਮ
ਇਧਰ ਆਓ ਮਾੜਾ ਜਿਹਾ, ਆਓ ਆਓ ਇਧਰ।
ਇਹਨਾਂ ਦੀ ਮਾਰਕੀਟ ਹੈਗੀ, ਤੁਸੀਂ ਮਾਰਕੀਟ ਆਇਓ ਖਾਸਾ ਤੁਸੀਂ ਦਿਓ।
ਨਹੀਂ, ਵੀਡੀਓ ਬਣਾ ਜੀ।
ਇਹ ਕਰਦੇ ਆ ਨਾ ਕੰਮ ਸਾਰੇ ਇੱਥੇ, ਮੰਗਦੇ ਆ ਨਾ। ਇਹਨਾਂ ਲੋਕਾਂ ਨੇ ਸ਼ਹਿਰ ਦਾ ਨਾਂ ਖਰਾਬ ਕਰਤਾ ਇਹਨਾਂ, ਉਹ ਗੰਦ ਪਾਇਆ ਪੰਜਾਬ 'ਚ ਇਹਨਾਂ ਨੇ, ਗੁਰੂ ਘਰਾਂ ਦੇ ਬਾਹਰ ਇਹਨਾਂ ਨੇ ਕੋਈ ਇਹਨਾਂ ਕਸਰ ਨਹੀਂ ਛੱਡੀ।
ਬਦਨਾਮ ਕਰਤਾ ਜੀ ਬਹੁਤ ਜ਼ਿਆਦਾ।
ਬੱਚੇ ਛੋਟੇ ਛੋਟੇ, ਇਹਨਾਂ ਦੇ ਪੜ੍ਹਨ ਦੀ ਲਿਖਣ ਦੀ ਉਮਰ ਆ, ਆ ਨਵਾਂ ਕੰਮ ਇਹ ਧਰਮ ਦੀ ਆੜ ਦੇ ਵਿੱਚ, ਠੀਕ ਹੈ।
ਔਰ ਮਾਂ ਪਿਓ ਇਹਨਾਂ ਦਾ ਤੇ
ਕਦੀ ਇਹ ਸਿਰ ਤੇ ਦਮਾਲੇ ਬੰਨ ਲੈਂਦੇ ਮੋਨੇ ਸਿਰਾਂ ਤੋਂ, ਲੋਕਾਂ ਨੂੰ ਸਾਡਾ ਮਾਂ ਪਿਓ ਨਹੀਂ ਹੈਗਾ, ਐਕਸੀਡੈਂਟ ਹੋ ਗਿਆ, ਪੈਸੇ ਦੇ ਦਿਓ। ਕਦੀ ਇਹ ਕਹਿੰਦੇ ਆ ਵੀ ਸਾਡੀ ਸਕੂਲ ਦੀ ਫੀਸ ਦੇ ਦਿਓ। ਇਹ ਕੋਈ ਚੰਗੀਆਂ ਗੱਲਾਂ ਦੱਸੋ? ਇੱਥੇ ਸੰਗਤ ਦੂਰੋਂ ਦੂਰੋਂ ਆਉਂਦੀ, ਕੀ ਪ੍ਰਭਾਵ ਪੈਂਦਾ ਹੋਊਗਾ?
ਬਦਨਾਮੀ ਹੁੰਦੀ।
ਹੁਣ ਤੁਹਾਨੂੰ ਤਾਂ ਮੇਰਾ ਇਰਾਦਾ ਬਾਲ ਵਿਭਾਗ 'ਚ ਘੱਲਾਂ ਲਾ ਫੋਨ ਉਹਨਾਂ ਨੂੰ, ਇਹਨਾਂ ਚੱਲੇ ਘੱਲੀ ਉੱਥੇ, ਇਦਾਂ ਨਹੀਂ ਹਟਣਾ ਇਹਨੇ।
ਘੱਲੋ ਜੀ, ਘੱਲੋ ਘੱਲੋ ਦੋਨਾਂ ਦੋਨਾਂ ਨੂੰ ਘੱਲੋ ਜੀ।
ਨਹੀਂ, ਜਿਹੜੇ ਦੀ ਮਾਂ ਹੈਗੀ, ਮਾਂ ਦਾ ਫੋਨ ਲਾਓ।
ਆਪਣੀ ਮਾਂ ਨੂੰ ਬੁਲਾ ਫਿਰ। ਜੇ ਤੇ ਮੰਨੋਗੇ, ਜੇ ਤੇ ਮੰਨ ਜਾਓਗੇ ਵੀ ਅਸੀਂ ਗਾਂਹ ਤੋਂ ਭੀਖ ਨਹੀਂ ਮੰਗਦੇ ਫਿਰ,
ਉੱਥੇ ਹੀ ਗਏ ਜੇ।
ਨਹੀਂ ਭਾਈ, ਨਹੀਂ ਮੰਗੂਗੇ।
ਹੈਂ ਪੱਕੀ ਗੱਲ ਆ?
ਪੱਕੀ ਵੇਖ ਕੇ ਨਾ ਅਸੀਂ ਉਸੇ ਟਾਈਮ ਫੜ ਲਏ ਭਾਈ।
ਮੰਗਦੇ ਜੇ ਨਾ?
ਹਾਂਜੀ ਵੀਰੇ।
ਉਧਰ ਮੂੰਹ ਕਰਕੇ ਕਹ ਵੀ ਮੰਗਦੇ ਆ, ਗਾਂਹ ਤੋਂ ਨਹੀਂ ਮੰਗਣਾ।
ਭਾਈ ਅੱਗੇ ਅੱਗੇ ਨਹੀਂ ਮੰਗਣਾ, ਅੱਗੇ ਨਹੀਂ ਮੰਗਣਾ, ਗਲਤੀ ਮੰਗ ਰਹੇ ਆ।
ਹੈਂ, ਪਹਿਲਾਂ ਪਹਿਲਾਂ ਝੂਠ ਬੋਲ ਰਹੇ ਹੋ ਨਾ?
ਹਾਂਜੀ।
ਹੈ ਕਿੱਥੋਂ ਦਾ, ਹੈ ਕਿੱਥੋਂ ਦਾ ਆ?
ਮਾਨ ਸਿੰਘ ਦਾ ਨਵਾਂ ਕੰਮ ਸ਼ੁਰੂ ਹੈ, ਪੱਕੀ ਗੱਲ ਆ?
ਭਾਈ ਹੁਣ ਨਹੀਂ ਵਿਕੂਗੇ ਅਸੀਂ, ਨਹੀਂ ਵਿਕੂਗੇ, ਪੱਕੀ ਗੱਲ ਆ।
ਹੁਣ ਇੱਕ ਮਿੰਟ ਹਰਮਨ, ਇੱਕ ਮਿੰਟ, ਇੱਕ ਮਿੰਟ।
ਇਹ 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 ਪੈਸਾ ਧੇਲਾ ਨਾ ਦਵੇ, ਸੰਗਤ ਨੂੰ ਵੀ ਕਰੋ ਥੋੜਾ ਬਹੁਤਾ ਪ੍ਰੇਰਨਾ, ਕਿਉਂਕਿ ਜਿਹੜੀ ਗੱਲ ਬਣਦੀ ਆ।
ਹਾਂ, ਸੰਗਤ ਨਾ ਪੈਸੇ ਦੇਵੇ ਇਹਨਾਂ ਨੂੰ। ਹੁਣ ਮੇਰੀ ਬੇਨਤੀ ਸੁਣ ਲਓ ਇੱਕ ਮਿੰਟ। ਪੈਸੇ ਮੰਗਦੇ ਹੋ, ਹਾਂ ਜਾਂ ਨਾ ਚ ਜਵਾਬ ਦੇਣਾ।
ਭਾਈ ਮੰਗਦੇ ਆ।
ਮੰਗਦੇ ਜੇ ਨਾ? ਮੰਗਦੇ ਨਾ?
ਆਉਣਾ ਨਹੀਂ।
ਸੱਚ ਬੋਲਣਾ, ਝੂਠ ਨਹੀਂ।
ਹਾਂ ਸੱਚ।
ਮੰਗਦੇ ਜੇ?
ਹਾਂਜੀ।
ਕਿੰਨਾ ਚਿਰ ਹੋ ਗਿਆ ਮੰਗਦੇ ਨੂੰ?
ਭਾਈ ਇੱਕ
ਐ ਭਾਜੀ ਉਹਨਾਂ ਨੂੰ ਪੁੱਛੋ ਵੀ ਮੰਗਦੇ ਕਿ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ
ਮਹੀਨਾ ਹੋਇਆ,
ਨਹੀਂ, ਇੱਧਰ ਹੀ ਪੁੱਛ ਲਓ ਸਾਰਿਆਂ ਨੂੰ।
ਹਰਮਨ, ਕਿੰਨਾ ਚਿਰ ਕਿੰਨਾ ਚਿਰ ਹੋ ਗਿਆ ਮੰਗਦੇ ਨੂੰ?
ਮਹੀਨਾ ਹੋਇਆ, ਦੋ ਮਹੀਨੇ ਹੋਏ।
ਦੋ ਮਹੀਨੇ। ਹੁਣ ਗਾਂਹ ਤੋਂ ਮੰਗੋਗੇ ਕਿ ਨਹੀਂ?
ਨਹੀਂ ਮੰਗ ਨਹੀਂ।
ਨਹੀਂ ਮੰਗੋਗੇ?
ਡੇਢ ਸਾਲ ਤੇ ਮੈਨੂੰ ਹੋ ਗਿਆ ਇਹਨਾਂ ਨੂੰ ਵੇਂਦੇ ਆ।
ਵੇਖ ਲਾ,
ਡੇਢ ਸਾਲ ਤੇ ਮੈਨੂੰ ਹੋ ਗਿਆ ਇਹਨਾਂ ਨੂੰ ਵੇਂਦੇ ਆ।
ਇੱਥੇ ਆ ਨਾ ਮੁੰਡੇ ਗਾਂਹ।
ਆ ਮੇਰੀ ਬ੍ਰਦਰ ਪੰਜਾਬੀ ਦੀ ਦੁਕਾਨ, ਇੱਥੇ ਮੈਂ ਕੰਮ ਕਰਦਾ। ਡੇਢ ਸਾਲ ਤੇ ਮੈਨੂੰ ਹੋ ਗਿਆ ਵੇਂਦੇ ਆ।
ਆ ਡੇਢ ਸਾਲ ਹੋ ਗਿਆ ਆ ਮੰਗਦੇ ਜੇ, ਵੇਖ ਲਓ।
ਵੀਰੇ ਮੈਂ ਹੁਣ ਨਹੀਂ ਮੰਗੂਗੇ। ਵੀਰੇ ਹੁਣ ਨਹੀਂ ਮੰਗੂਗੇ।
ਹੱਲੇ ਵੀ ਝੂਠ ਬੋਲੀ ਨਾ ਮੈਂ। ਉਹਨਾਂ ਨੇ ਕਿਹਾ ਮਹਾਰਾਜ ਗਾਂਹ ਨਹੀਂ ਮੰਗਦਾ, ਛੱਡ ਦੋ।
ਬਸ ਇਹ ਉਦਾਂ ਕਾ ਨਹੀਂ ਮੰਗਾਂਗੇ।
ਹਾਂ,
ਹੱਥ ਜੋੜੇ, ਨਹੀਂ ਮੰਗੂਗੇ ਤੁਸੀਂ ਵੇਖ
ਨਹੀਂ ਤੇ ਨਹੀਂ
ਹੁਣ ਸੰਗਤ ਜੀ ਇੱਕ ਮਿੰਟ, ਇੱਕ ਮਿੰਟ, ਸੰਗਤ ਦਾ ਫੈਸਲਾ ਹੋਊ।
ਇਹ ਅੱਠ ਵਜੇ ਤੋਂ ਬਾਅਦ ਤੁਹਾਨੂੰ ਨਜ਼ਰ ਆਏਗੀ।
ਸੰਗਤ ਜੀ ਕਿੱਦਾਂ ਇਹ ਕਹਿੰਦੇ ਵੀ ਗਲਤੀ ਹੋ ਗਈ, ਗਾਂਹ ਤੋਂ ਨਹੀਂ ਮੰਗਦੇ, ਕਿੱਦਾਂ ਛੱਡ ਦਈਏ?
ਇਹ ਭਾਈ ਅੱਗੋਂ ਤੋਂ ਮੰਗੇਗਾ ਹੀ ਨਹੀਂ।
ਗਾਂ ਤੋਂ ਵੇਖ ਲਿਆ ਤੁਹਾਨੂੰ।
ਇਹ ਤੁਹਾਨੂੰ ਅੱਠ ਵਜੇ ਨਜ਼ਰ ਆਏਗਾ
ਇਹ ਰਹਿਣ ਵਾਲੇ ਕਿੱਥੋਂ ਦੇ
ਹੈਂ,
ਸ਼ਾਮੀ।
ਹਾਂ?
ਇੱਥੇ ਹੀ ਇਹਨਾਂ ਦਾ ਹੋਣਾ ਭਾਈ, ਹੋਣਾ
ਇਹ ਤੁਹਾਨੂੰ ਅੱਠ ਵਜੇ ਨਜ਼ਰ ਆਏਗਾ ਸਾਡੀ ਪੰਡੀਰ।
ਗਾਲਾਂ ਗਾਲਾਂ ਵੀ
ਪੁੱਤ ਇੱਥੇ।
ਪਿਆਰ ਦੇ ਹੀ ਆ
ਬੜੀਆਂ ਕੱਢਦੇ ਰਸਤੇ ਤੁਰਦੇ ਫਿਰਦੇ
ਆ ਪੁੱਛ,
ਵੀਰੇ।
ਹਰ ਇੱਕ ਨਾਮ ਯਾਰ।
ਆ ਪੁੱਛ ਕਿੱਥੋਂ ਦਾ ਰਹਿਣ ਵਾਲਾ?
ਵੀਰੇ ਪਿਆਰ ਪਿਆਰ ਦੇ
ਕਿੱਥੋਂ ਦਾ?
ਆ ਲੈ,
ਲਓ ਜੀ, ਪਹਿਲਾਂ ਕਹਿੰਦੇ ਮਾਨ ਸਿੰਘ ਗੇਟ ਦੇ, ਹੁਣ ਕਿੱਥੋਂ ਦਾ ਰਹਿਣ ਵਾਲਾ?
ਵੀਰੇ, ਪਿਆਰ ਦੇ ਮਾਨ ਸਿੰਘ ਰੋਡ ਤੇ ਨਹੀਂ ਬੋਲੇ।
ਬਿਹਾਰ ਸਿੰਘ, ਬਿਹਾਰ ਦੇ, ਬਿਹਾਰ ਦੇ ਰਹਿਣ।
ਵੀਰੇ ਪੜਦੇ ਵੀ ਆ, ਪੜਦੇ ਵੀ ਆ।
ਹੈਂ, ਮਾਂ ਕਿੱਥੇ ਦੀ? ਬੁਲਾ ਫੋਨ ਲਾ।
ਮਾਂ ਖਿਲੋਣੇ ਲੈਣ ਗਈ ਆ,
ਤੇ ਮਾਂ ਨੂੰ ਬੁਲਾਓ ਉਹਨੂੰ ਦੱਸੋ ਭਾਈ।
ਕਿੱਥੇ ਗਿਆ?
ਖਿਲੋਣੇ ਲੈਣ ਗਈ ਆ। ਭਾਈ ਹੁਣ ਨਹੀਂ ਵਿਕੂਗੇ
ਫੋਨ ਕਰ ਮੰਮੀ ਆਪਣੀ ਨੂੰ।
ਨੰਬਰ ਦੇ ਉਹਦਾ, ਲਾਓ ਨੰਬਰ ਵਾਲਾ ਫੋਨ ਦਾ।
ਭਾਈ।
ਪਰ ਭਾਈ ਤੁਹਾਨੂੰ ਤਾਂ ਅੱਜ ਪੰਡੀਰ ਮਿਲੇਗੀ ਅੱਠ ਵਜੇ।
ਇਹ ਬਿਹਾਰ ਦੇ ਆ ਸਾਰੇ ਫੱਲੇ ਵੀ।
ਤੁਹਾਨੂੰ ਅੱਠ ਵਜੇ ਪੰਡੀਰ ਮਿਲੇਗੀ ਤੁਹਾਨੂੰ ਕਿਹਾ ਰਾਤੀ।
ਭਾਈ ਹੁਣ ਹੁਣ ਵਿਕੂਗੇ ਨਹੀਂ, ਪੱਕਾ ਰਾ।
ਪਹਿਲਾਂ ਮੰਮੀ ਨੂੰ ਕਰ।
ਮਾਂ ਨੂੰ ਸੱਦੋ ਨਾ, ਮਾਂ ਨੂੰ
ਵੀਰੇ,
ਮੰਮੀ ਨੂੰ ਫੋਨ ਤੇ ਲਾ।
ਵੇਖੋ ਸਾਹਮਣੇ।
ਵੀਰੇ ਹੁਣ ਪੱਕਾ ਨਹੀਂ ਵਿਕੂਗੇ।
ਲਾਲਾ, ਨਹੀਂ ਕਹਿੰਦੇ ਕੱਖ।
ਵੀਰੇ ਨਹੀਂ ਵਿਕੂਗੇ, ਸੱਚੀ ਸੋਲੀ ਗੱਲ।
ਚੱਲ ਫਿਰ ਕਰ ਮੂੰਹ ਉਧਰ ਨੂੰ।
ਭਾਈ ਵਿਕੂਗੇ ਨਹੀਂ।
ਨਹੀਂ, ਇੱਕ ਮਿੰਟ ਖਲੋ ਜਾ, ਦੱਸ ਦੇ ਵੀ ਅਸੀਂ ਕਿੱਥੋਂ ਦੇ ਰਹਿਣ ਵਾਲੇ ਆ।
ਦੱਸੋ ਕਿੱਥੋਂ ਦੇ ਰਹਿਣ?
ਕਿੱਥੋਂ ਦੇ ਰਹਿਣ ਵਾਲੇ ਜੇ?
ਬਿਹਾਰ ਦੇ ਵੀ। ਝੂਠ ਬੋਲੋਗੇ
ਬਿਹਾਰ ਦੇ। ਤੇ ਪੰਜਾਬੀ ਪ੍ਰੋਪਰ ਬੋਲਣ ਦੇ ਜੇ।
ਤੇ ਪੰਜਾਬੀ ਵੇਖ ਲਓ, ਪੰਜਾਬੀਆਂ ਨੂੰ
ਜਿਹੜੇ ਲੋਕ ਕਹਿੰਦੇ ਹੁੰਦੇ ਨਾ
ਭਈਏ ਆ ਹੈਗੇ ਭਈਏ,
ਜਿਹੜੇ ਸਾਡੇ ਜਿਹੜੇ ਨਿਆਣੇ ਸਾਡੇ ਸਕੂਲਾਂ 'ਚ ਪੜ੍ਹਦੇ ਨਾ, ਅੰਗਰੇਜ਼ੀ ਬੋਲਦੇ, ਹਿੰਦੀ ਬੋਲਦੇ, ਉਹਨਾਂ ਨਾਲੋਂ ਵੱਧ ਪੰਜਾਬੀ ਵਧੀਆ।
ਇਹ ਇਹ ਸਾਰੇ ਪ੍ਰਵਾਸੀ ਜੇ, ਸਾਨੂੰ ਭੁਲੇਖਾ ਲੱਗ ਗਿਆ ਚੰਗਿਆਂ ਭਲਿਆਂ ਨੂੰ ਵੀ ਪੰਜਾਬੀ ਆ, ਸਾਨੂੰ ਬੇਵਕੂਫ ਬਣਾਤਾ ਇਹਨਾਂ ਨੇ।
ਪੰਜਾਬੀ ਨਹੀਂ ਇਹ, ਇਹ ਰਹਿਣ ਦੇ।
ਭਾਈ, ਹੁਣ ਨਹੀਂ ਵਿਕੂਗੇ, ਸੱਚੀ।
ਹਾਂ, ਪੱਕੀ ਗੱਲ ਆ?
ਪੱਕੀ ਗੱਲ ਆ, ਪੱਕੀ ਗੱਲ ਆ।
ਜਾਓ, ਜਾ ਕੇ ਸਕੂਲ ਸਕੂਲ ਜਾਓਗੇ?
ਹਾਂ ਚੱਲ ਜਾਂਦੇ ਭਾਈ,
ਕਿਤੇ ਵੀ ਨਹੀਂ ਵੇਖਣਾ ਇਹ ਕੰਮ।
ਹਾਂ,
ਤੂੰ ਨਹੀਂ ਬੋਲੋਗੇ ਜਾਂਦੇ ਆ।
ਹੈ
ਨਹੀਂ, ਇਹ ਨਹੀਂ ਵੀ ਇੱਥੇ ਨਹੀਂ, ਕਿਤੇ ਨਹੀਂ।
ਹੁਣ ਅਸੀਂ ਅਗਲੀ ਵਾਰੀ ਫੇਰ ਫੜ ਲੈਣੇ ਜੇ।
ਬਾਬਾ ਜੀ, ਇਹਨੂੰ ਕਹੇ ਇਹ ਨਹੀਂ ਵੀ ਇੱਥੋਂ ਛੱਡ ਕੇ ਇੱਥੇ ਲੱਗ ਪੈਣ ਕਿਤੇ
ਪੱਕਾ ਵੀਰੇ ਨਹੀਂ ਵਿਕੂਗੇ।
ਛੱਡ ਦਈਏ ਜੀ ਇਹਨਾਂ ਨੂੰ,
ਹੋਰ।
ਨਹੀਂ ਵੀਰੇ, ਨਹੀਂ ਵਿਕੂਗੇ।
ਇੱਕ ਮੌਕਾ ਦੇ ਦਈਏ ਨਾ।
ਆ ਵੀਰੇ ਹੁਣ ਨਹੀਂ ਵਿਕੂਗੇ।
ਚੱਲ ਜਾਓ ਫਿਰ ਭੱਜ।
ਚੱਲ ਆ ਜਾਓ।
ਚੱਲ ਓਏ।
ਨਿਕਲ ਜਾ, ਨਿਕਲ ਜਾ ਹੁਣ ਪੁੱਤੇ।